ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਬਈ ਪਰਸੋਂ ਜਸਟਿਨ ਟਰੂਡੋ ਨੇ ਇਹ ਐਲਾਨ ਕੀਤਾ ਸੀਗਾ ਵੀ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਤੇ ਲਿਬਰਲ ਪਾਰਟੀ ਦੇ ਲੀਡਰ ਤੋਂ ਅਸਤੀਫਾ ਦੇਣਾ ਚਾਹੁੰਦੇ ਆ, ਤੇ ਸਾਰੀ ਗੱਲਬਾਤ ਕਰਦੇ ਆਂ ਵੀ ਇਹਦੇ ਪਿੱਛੇ ਕਾਰਨ ਕੀ ਆ ਤੇ ਬਈ ਕਿਉਂ ਕੁਛ ਕੈਨੇਡਾ 'ਚ ਹੀ ਕਿਉਂ ਇਹੋ ਜਿਹੇ ਹਾਲਾਤ ਬਣੇ ਤੇ ਜਾਂ ਵਿਦਇਨ ਪਾਰਟੀ ਉਹਦੇ ਹਾਲਾਤ ਬਣੇ ਵੀ ਜਿਹੜਾ ਉਹਨੂੰ ਮਜਬੂਰ ਹੋ ਕੇ ਕਹਿਣਾ ਪਿਆ ਵੀ ਮੈਂ ਅਸਤੀਫਾ ਦੇਣਾ ਚਾਹੁੰਦਾ ਵਾਂ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ। ਤੇ ਜਿਵੇਂ ਕਿ ਆਪਣੇ ਇੰਡੀਆ ਦੇ ਵਿੱਚ ਆ ਜਿਹੜੀਆਂ ਪ੍ਰਧਾਨ ਮੰਤਰੀ ਵਾਲੀਆਂ ਵੋਟਾਂ ਉਹ ਪੰਜ ਸਾਲਾਂ ਬਾਅਦ ਹੁੰਦੀਆਂ ਵਾ, ਤੇ ਇੱਥੇ ਕੈਨੇਡਾ ਦੇ ਵਿੱਚ ਆ ਜਿਹੜੀਆਂ ਇਹ ਵੋਟਾਂ ਚਾਰਾਂ ਸਾਲਾਂ ਬਾਅਦ ਹੁੰਦੀਆਂ ਵਾ। ਤੇ ਜਸਟਿਨ ਟਰੂਡੋ ਆ ਜਿਹੜਾ ਪਹਿਲੀ ਵਾਰ ਕੈਨੇਡਾ ਦਾ ਪ੍ਰਧਾਨ ਮੰਤਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਣਿਆ ਸੀਗਾ, ਵੀ ਉਦੋਂ ਜਿਹੜੀ ਇਹਦੀ ਜਿੱਤ ਆ ਇੱਕ ਅਚੰਭੇ ਵਾਲੀ ਜਿੱਤ ਹੀ ਸੀਗੀ, ਵੀ ਇਹ ਤੋਂ ਚਾਰ ਸਾਲ ਪਹਿਲੋਂ ਇਹਦੀ ਪਾਰਟੀ ਕੋਲੇ ਸਿਰਫ ਜਿਵੇਂ ਬੱਤੀ ਬੱਤੀ ਤੇਤੀ ਕੁ ਸੀਟਾਂ ਹੀ ਸੀਗੀਆਂ, ਪਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਦੀ ਪਾਰਟੀ ਕੋਲੇ ਜਿਹੜੀਆਂ ਸੀਟਾਂ ਹੋ ਗਈਆਂ ਸੀਗੀਆਂ ਇੱਕ ਸੌ ਸਤੱਤਰ ਸੀਟਾਂ ਹੋ ਗਈਆਂ ਸੀਗੀਆਂ ਇਹਦੇ ਕਰੀਬ। ਤੇ ਲੋਕ ਐਂ ਕਹਿ ਰਹੇ ਸੀਗੇ ਵੀ ਇਹ ਜਿਹੜਾ ਇਹ ਰਿਜ਼ਲਟ ਆਇਆ ਵਾ ਵੀ ਇਹ ਅੱਜ ਤੱਕ ਕਦੇ ਵੀ ਨਹੀਂ ਹੋਇਆ ਵੀ ਕੈਨੇਡਾ ਦੇ ਇਤਿਹਾਸ ਦੇ ਵਿੱਚ ਵੀ ਇੱਕ ਪਾਰਟੀ ਦੀ ਆ ਜਿਹੜੀ ਉਹ ਇੰਨੀ ਗਰੋਥ ਹੋ ਜੇ ਵੀ ਪੈਂਤੀ ਸੀਟਾਂ ਤੋਂ ਸਿੱਧਾ ਜਿਵੇਂ ਇੱਕ ਸੌ ਪਝੱਤਰ ਦੇ ਕਰੀਬ ਪਹੁੰਚ ਜਾਵੇ। ਪਰ ਲੋਕ ਕਹਿ ਰਹੇ ਸੀਗੇ ਵੀ ਇਹਦੇ ਪਿੱਛੇ ਟਰੂਡੋ ਦੀ ਜਿਹੜੀ ਉਹ ਮਿਹਨਤ ਮਿਹਨਤ ਇਹਨੇ ਬਹੁਤ ਕੀਤੀ ਸੀਗੀ, ਵੀ ਰੈਲੀਆਂ ਬਹੁਤ ਕੀਤੀਆਂ, ਤੇ ਬਾਕੀ ਇਹ ਯੰਗ ਲੀਡਰ ਸੀਗਾ ਉਦੋਂ, ਤੇ ਵੀ ਲੋਕਾਂ ਨੂੰ ਇਹਦੀ ਕਾਬਲੀਅਤ ਦੇ ਉੱਤੇ ਵੀ ਪੂਰਨ ਭਰੋਸਾ ਸੀਗਾ ਵੀ ਇਹ ਕੈਨੇਡਾ ਦੇ ਲਈ ਕੰਮ ਕਰੂਗਾ। ਤੇ ਇਹਨੇ ਜਿਵੇਂ ਕੀਤਾ ਵੀ, ਤੇ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਦੋਂ ਇਹਦੀ ਸਰਕਾਰ ਬਣਦੀ ਆ ਤੇ ਜਿਵੇਂ ਇੱਕ ਤਾਂ ਇਹਨੇ ਜਿਵੇਂ ਆਪਦੀ ਕੈਬਨਿਟ ਦੇ ਵਿੱਚ ਵੀ ਇਕੁਅਲ ਨੰਬਰ ਕੀਤਾ ਸੀਗਾ ਵੀ ਮੈਨ ਵੀ ਉਨੇ ਹੀ ਮਿਨਿਸਟਰ ਸੀਗੇ ਤੇ ਵੂਮੈਨ ਵੀ ਉਨੀਆਂ ਹੀ ਮਿਨਿਸਟਰ ਸੀਗੀਆਂ। ਤੇ ਬਾਕੀ ਜਿਵੇਂ ਇੱਥੇ ਕੈਨੇਡਾ ਦੇ ਵਿੱਚ ਇੱਕ ਇਹਨੇ ਮੈਰੋਆਨਾ ਜਿਹੜਾ ਭੰਗ ਕਹਿ ਦਿੰਦੇ ਆ ਉਹ ਵੀ ਲੀਗਲ ਕੀਤੀ ਸੀਗੀ। ਤੇ ਬਾਕੀ ਜਿਵੇਂ ਕਾਫੀ ਗਰੋਥ ਹੋਈ ਆ, ਤੇ ਇਮੀਗ੍ਰੈਂਟ ਦੇ ਪੱਖ ਦਾ ਵੀ ਇਹ ਸੀਗਾ ਵੀ ਇਹ ਜਿਵੇਂ ਕਹਿੰਦਾ ਸੀਗਾ ਵੀ ਇਮੀਗ੍ਰੈਂਟ ਤੇ ਰਫਿਊਜੀਆਂ ਨੂੰ ਇਹ ਦਿਲ ਖੋਲ੍ਹ ਕੇ ਜਿਵੇਂ ਕੈਨੇਡਾ ਦੇ ਵਿੱਚ ਇਹ ਸਵਾਗਤ ਕਰਦਾ ਸੀਗਾ, ਤੇ ਇਹਨੇ ਵੀਜ਼ੇ ਵੀ ਦਿੱਤੇ ਹੈਗੇ ਕੈਨੇਡਾ ਦੇ ਵਿੱਚ। ਤੇ ਜਿਵੇਂ ਗੜਬੜ ਕਿੱਥੋਂ ਹੋਈ ਵੀ ਗੜਬੜ ਹੋਈ ਜਿਵੇਂ ਕਰੋਨਾ ਤੋਂ ਬਾਅਦ ਹੀ ਹੋ ਗਈ ਗੜਬੜ ਕੈਨੇਡਾ ਦੇ ਵਿੱਚ। ਤੇ ਇਹਦੀ ਕੈਨੇਡਾ ਦੇ ਵਿੱਚ ਜਿਵੇਂ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਵੋਟਾਂ ਹੋਈਆਂ ਤੇ ਉਦੋਂ ਇਹਦੀ ਪਾਰਟੀ ਆ ਜਿਹੜੀ ਉਹ ਬਹੁਮਤ ਨਹੀਂ ਹਾਸਲ ਕਰ ਪਾਈ ਸੀਗੀ, ਤਾਂ ਇਹਨੂੰ ਸਰਕਾਰ ਬਣਾਉਣ ਲਈ ਫਿਰ ਐਨ ਡੀ ਪੀ ਦਾ ਸਹਾਰਾ ਲੈਣਾ ਪਿਆ ਦੋ ਹਜ਼ਾਰ ਉੱਨੀ ਦੇ ਵਿੱਚ। ਤਾਂ ਉਹ ਤੋਂ ਬਾਅਦ ਚੋਂ ਫਿਰ ਜਿਵੇਂ ਕਰੋਨਾ ਆ ਜਾਂਦਾ ਵਾ, ਕਰੋਨਾ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਵੀ ਇਕੱਲਾ ਕੈਨੇਡਾ ਦੇ ਵਿੱਚ ਹੀ ਮਹਿੰਗਾਈ ਨਹੀਂ ਵਧੀ ਸੀਗੀ, ਬਈ ਸਾਰੇ ਦੇਸ਼ਾਂ ਦੇ ਵਿੱਚ ਹੀ ਮਹਿੰਗਾਈ ਵਧੀ ਸੀਗੀ। ਤਾਂ ਉਹਦਾ ਉਹਦਾ ਇੱਥੇ ਵੀ ਅਸਰ ਹੋਇਆ ਵੀ। ਪਰ ਇੱਕ ਗੱਲ ਸੀਗੀ, ਜਦੋਂ ਕਰੋਨਾ ਆਇਆ ਸੀਗਾ ਤਾਂ ਇੱਥੇ ਇਹਨੇ ਆਪਦੇ ਸਿਟੀਜ਼ਨਾਂ ਨੂੰ ਤੇ ਜਿਹੜੇ ਕੰਮ ਕਰਦੇ ਸੀਗੇ ਉਹਨਾਂ ਨੂੰ ਇਹਨੇ ਕਾਫੀ ਪੈਸੇ ਵੰਡੇ ਸੀਗੇ। ਤੇ ਬਾਕੀ ਫਿਰ ਇਹ ਇਹਨੂੰ ਐਂ ਲੱਗਦਾ ਸੀਗਾ ਵੀ ਮੈਂ ਜਿਵੇਂ ਪੈਸੇ ਵੰਡਣ ਕਰਕੇ ਵੀ ਮੇਰਾ ਲੋਕਾਂ ਦੇ ਵਿੱਚ ਆ ਜਿਹੜਾ ਆਧਾਰ ਆ ਬਹੁਤ ਬਣ ਗਿਆ। ਤੇ ਦੋ ਹਜ਼ਾਰ ਇੱਕੀ ਦੇ ਵਿੱਚ ਇਹਨੇ ਫੇਰ ਇਲੈਕਸ਼ਨਾਂ ਕਰਾ ਲਈਆਂ ਸੀਗੀਆਂ, ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਰਿਜ਼ਲਟ ਆਇਆ ਸੀਗਾ ਤੇ ਉਹ ਵੀ ਸੇਮ ਜਿਹਾ ਹੀ ਆਇਆ ਸੀਗਾ ਦੋ ਹਜ਼ਾਰ ਉੱਨੀ ਵਾਲਾ ਹੀ। ਤਾਂ ਉਦੋਂ ਵੀ ਇਹਨੂੰ ਕੋਈ ਬਹੁਮਤ ਮਿਲਿਆ ਨਹੀਂ ਸੀਗਾ ਤੇ ਬਈ ਇਹ ਐਨ ਡੀ ਪੀ ਦੀ ਸਹਾਇਤਾ ਦੇ ਨਾਲ ਹੀ ਇਹਨੇ ਦੁਬਾਰੇ ਫੇਰ ਆ ਜਿਹੜੀ ਉਹ ਸਰਕਾਰ ਬਣਾਈ ਸੀਗੀ। ਤੇ ਪਰ ਕਰੋਨਾ ਦੇ ਵਿੱਚ ਇੱਕ ਤਾਂ ਜਿਵੇਂ ਇਹਨੇ ਕਹਿਤਾ ਸੀਗਾ ਵੀ ਤੁਹਾਨੂੰ ਵੈਕਸੀਨ ਆ ਜਿਹੜੀ ਉਹ ਮੰਡੇਟਰੀ ਲਵਾਉਣੀ ਪਊਗੀ, ਤਾਂ ਵੈਕਸੀਨ ਮੰਡੇਟਰੀ ਰੂਲ ਬਣਾਉਣ ਨਾਲ ਜਿਹੜਾ ਇੱਥੇ ਪ੍ਰਦਰਸ਼ਨ ਆ ਸ਼ੁਰੂ ਹੋ ਗਿਆ ਸੀਗਾ। ਜਿਹੜੇ ਟਰੱਕ ਡਰਾਈਵਰ ਸੀਗੇ ਉਹਨਾਂ ਉਹਨਾਂ ਦਾ ਇਹ ਮੰਗ ਸੀਗੀ ਵੀ ਜਦੋਂ ਉਹ ਦੁਬਾਰੇ ਕੈਨੇਡਾ ਦੇ ਵਿੱਚ ਐਂਟਰ ਹੁੰਦੇ ਆ ਤਾਂ ਉਹਨਾਂ ਨੂੰ ਕਰੋਨਾ ਦਾ ਟੀਕਾ ਜਿਹੜਾ ਲਵਾਇਆ ਹੋਣਾ ਚਾਹੀਦਾ ਸੀਗਾ, ਉਹ ਇਹਨੇ ਜ਼ਰੂਰੀ ਕਰਤਾ ਸੀਗਾ। ਤਾਂ ਉਹਦੇ ਉਹਨੂੰ ਲੈ ਕੇ ਜਿਵੇਂ ਕਾਫੀ ਧਰਨਾ ਵੀ ਲੱਗ ਗਿਆ ਸੀਗਾ ਆਟਵਾ ਦੇ ਵਿੱਚ ਤੇ ਉੱਥੇ ਵਾਹਵਾ ਪ੍ਰਦਰਸ਼ਨ ਹੋਇਆ। ਤੇ ਉੱਥੇ ਪਰ ਟਰੂਡੋ ਨੇ ਫਿਰ ਜਿਵੇਂ ਫੌਜ ਤੇ ਪੁਲਿਸ ਦੀ ਸਹਾਇਤਾ ਨਾਲ ਉੱਥੋਂ ਜਿਵੇਂ ਇਹ ਹਟਾ ਤੇ ਸੀਗੇ ਧਰਨੇ ਵਾਲੇ, ਤਾਂ ਉਹਨੂੰ ਲੈ ਕੇ ਵੀ ਜਿਵੇਂ ਟਰੂਡੋ ਦੀ ਦੇਸ਼ ਦੇ ਵਿੱਚ ਕਾਫੀ ਆ ਜਿਹੜੀ ਵਿਰੋਧਤਾ ਵਧੀ ਸੀਗੀ। ਤੇ ਦੂਜੀ ਵਿਰੋਧਤਾ ਇਹ ਵਧੀ ਸੀਗੀ ਬਈ ਇਹ ਜਿਵੇਂ ਕਾਰਬਨ ਟੈਕਸ ਨੂੰ ਲੈ ਕੇ ਵੀ ਲੋਕਾਂ ਦਾ ਮੰਨਣਾ ਸੀਗਾ ਵੀ ਉਹ ਵੀ ਜ਼ਰੂਰੀ ਆ, ਵੀ ਉਹ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਆ ਵੀ ਜਿਹੜਾ ਇੱਥੇ ਮਹਿੰਗਾਈ ਵਧਾਉਣ ਲਈ। ਤੇ ਬਾਕੀ ਇਹਦੇ ਵਿਦਇਨ ਪਾਰਟੀ ਵਿਰੋਧ ਸ਼ੁਰੂ ਹੋ ਗਿਆ ਸੀਗਾ ਵੀ ਕੁਛ ਕੁ ਮਿਨਿਸਟਰ ਆ ਜਿਹੜੇ ਅਸਤੀਫਾ ਦੇ ਗਏ ਸੀਗੇ, ਜਿਵੇਂ ਇਹਦੇ ਕੋਲੇ ਲਗਭਗ ਜਿਵੇਂ ਡੇਢ ਕੁ ਸੌ ਐਮ ਪੀ ਆ ਇਸ ਵਕਤ, ਤੇ ਉਹਦੇ ਚੋਂ ਜਿਵੇਂ ਪਿੱਛੇ ਜੇ ਇੱਕ ਜਿਹੜੀ ਡੈਪਟੀ ਮਿਨਿਸਟਰ ਸੀਗੀ ਤੇ ਫਾਈਨੈਂਸ ਮਿਨਿਸਟਰ ਸੀਗੀ ਕ੍ਰਿਸਟਾ ਫਰੀਲੈਂਡ, ਤੇ ਉਹ ਵੀ ਰਿਜ਼ਾਈਨ ਕਰ ਗਈ ਸੀਗੀ ਆਪਦੇ ਅਹੁਦੇ ਤੋਂ। ਤੇ ਇੱਕ ਜਿਵੇਂ ਇਹਦਾ ਹਾਊਸਿੰਗ ਮਿਨਿਸਟਰ ਰਿਹਾ ਵਾ ਪਹਿਲੋਂ ਸੀਨ ਫਰੇਜ਼ਰ, ਤੇ ਉਹ ਵੀ ਆਪਦੇ ਅਹੁਦੇ ਤੋਂ ਅਸਤੀਫਾ ਦੇ ਗਿਆ ਸੀਗਾ। ਤੇ ਬਾਕੀ ਜਿੰਨੀਆਂ ਵੀ ਆਪੋਜੀਸ਼ਨ ਹੋਈਆਂ ਸੀਗੀਆਂ ਵੀ ਉਹ ਵੀ ਚੋਣਾਂ ਇਹਦੀ ਪਾਰਟੀ ਆ ਜਿਹੜੀ ਹਾਰ ਗਈ ਸੀਗੀ। ਤੇ ਬਾਕੀ ਜਿਵੇਂ ਐਗਜ਼ਿਟ ਪੋਲ ਹੋਏ ਸੀਗੇ ਵੀ ਉਹਦੇ 'ਚ ਵੀ ਕੋਈ ਰਿਜ਼ਲਟ ਜ਼ਿਆਦੇ ਵਧੀਆ ਨਹੀਂ ਆਏ ਸੀਗੇ ਐਗਜ਼ਿਟ ਪੋਲਾਂ ਦੇ ਵਿੱਚ। ਤਾਂ ਉਹ ਸਾਰੇ ਕਾਰਨਾਂ ਨੂੰ ਲੈ ਕੇ ਵਿਦਇਨ ਪਾਰਟੀ ਵੀ ਇਹਦਾ ਵਿਰੋਧ ਸ਼ੁਰੂ ਹੋ ਗਿਆ ਸੀਗਾ। ਤਾਂ ਕਰਕੇ ਇਹਨੇ ਫਿਰ ਸੋਮਵਾਰ ਨੂੰ ਤੇ ਬਾਕੀ ਜਿਹਦੀ ਸਹਾਇਤਾ ਨਾਲ, ਜਿਵੇਂ ਐਨਡੀਪੀ ਦੀ ਸਹਾਇਤਾ ਨਾਲ ਇਹਦੀ ਸਰਕਾਰ ਚੱਲਦੀ ਆ, ਵੀ ਉਹਨੇ ਵੀ ਕਹਿਤਾ ਸੀਗਾ ਵੀ ਮੈਂ ਆਪਦੇ ਹੱਥ ਆ ਪਿੱਛੇ ਖਿੱਚਦਾ ਮੈਂ ਇਹਦੀ ਸਪੋਰਟ ਤੋਂ। ਤਾਂ ਉਹਦੇ ਉਹਦੇ ਮੱਦੇਨਜ਼ਰ ਹੀ ਹੁਣ ਇਹਨੇ ਪੇਸ਼ਕਸ਼ ਕੀਤੀ ਆ ਅਹੁਦਾ ਛੱਡਣ ਦੀ, ਤੇ ਨਾਲ ਹੀ ਇਹਨੇ ਐਂ ਕਿਹਾ ਵਾ ਵੀ ਜਿੰਨਾ ਚਿਰ ਕੋਈ ਨਵਾਂ ਕੈਂਡੀ ਲੀਡਰ ਨਹੀਂ ਲੱਭਦਾ ਹੈਗਾ ਵੀ ਉਹ ਤਿੰਨ ਚਾਰ ਮਹੀਨੇ ਲੱਗ ਜਾਣੇ ਆ ਉਹ ਲੀਡਰ ਲੱਭਣ ਨੂੰ, ਤਾਂ ਉਨਾ ਚਿਰ ਆ ਜਿਹੜੀ ਪਾਰਲੀਮੈਂਟ ਇਹਦੇ ਇਹਨੇ ਗਵਰਨਰ ਕੋਲੇ ਵੀ ਬੇਨਤੀ ਕੀਤੀ ਸੀਗੀ ਵੀ ਪਾਰਲੀਮੈਂਟ ਉਨਾ ਚਿਰ ਬੰਦ ਰੱਖੀ ਜਾਵੇ। ਤਾਂ ਉਹਨਾਂ ਕੀ ਹੋਇਆ ਵੀ ਹੁਣ ਮਾਰਚ ਤੱਕ ਆ ਜਿਹੜੀ ਪਾਰਲੀਮੈਂਟ ਬੰਦ ਹੋ ਗਈ। ਤੇ ਬਾਕੀ ਜਿਵੇਂ ਉਹ ਤੇ ਜਿਹੜਾ ਦੂਜਾ ਕੰਜ਼ਰਵੇਟਿਵ ਦਾ ਲੀਡਰ ਆ ਤੇ ਉਹ ਜਿਵੇਂ ਉਹ ਕਹਿ ਰਿਹਾ ਵਾ ਵੀ ਜੇ ਮੈਂ ਸਰਕਾਰ ਦੇ ਵਿੱਚ ਆਉਂਦਾ ਵਾਂ ਤਾਂ ਕਾਰਬਨ ਟੈਕਸ ਆ ਜਿਹੜਾ ਉਹ ਮੈਂ ਕੱਟੂੰਗਾ। ਤੇ ਬਾਕੀ ਦੇਖੋ ਹੁਣ ਕੀ ਬਣਦਾ ਵਾ ਵੀ ਉਹ ਅਸਲ 'ਚ ਜਿਹੜੀ ਵੋਟਾਂ ਦੀ ਤਰੀਕ ਆ ਉਹ ਅਕਤੂਬਰ ਦੇ ਵਿੱਚ ਆ ਕੈਨੇਡਾ ਦੇ ਵਿੱਚ। ਤੇ ਬਾਕੀ ਟਰੂਡੋ ਆ ਜਿਹੜਾ ਇਹ ਜਿਵੇਂ ਰਾਜਨੀਤਿਕ ਖਾਨਦਾਨ 'ਚ ਪੈਦਾ ਹੋਇਆ ਸੀਗਾ ਤੇ ਇਹਦਾ ਜਿਵੇਂ ਮੌਂਟਰੀਅਲ ਦੇ ਆਟਵਾ ਆਟਵਾ ਦੇ ਵਿੱਚ ਇਹਦਾ ਜਨਮ ਹੋਇਆ ਸੀਗਾ ਤੇ ਇਹਦਾ ਡੈਡੀ ਵੀ ਪ੍ਰਧਾਨ ਮੰਤਰੀ ਕੈਨੇਡਾ ਦਾ ਰਹਿ ਚੁੱਕਿਆ ਵਾ। ਤੇ ਜਿਵੇਂ ਇਹਨਾਂ ਦਾ ਪਿਛੋਕੜ ਹੈਗਾ ਵਾ ਜਿਵੇਂ ਸਕਾਟਿਸ਼ ਤੇ ਫਰਾਂਸ ਦਾ ਫਰਾਂਸ ਦਾ ਇਹਨਾਂ ਦਾ ਪਿਛੋਕੜ ਹੈ ਇਹਦੀ ਫੈਮਿਲੀ ਦਾ। ਤੇ ਬਾਕੀ ਜਿਵੇਂ ਇਹਨੇ ਗ੍ਰੈਜੂਏਸ਼ਨ ਦੀ ਪੜ੍ਹਾਈ ਕੀਤੀ ਹੋਈ ਆ, ਉਹ ਲਿਟਰੇਚਰ ਦੇ ਵਿੱਚ ਕੀਤੀ ਆ ਤੇ ਇਹਨੇ ਬੀਐਡ ਵੀ ਕੀਤੀ ਆ। ਤੇ ਉਹ ਤੋਂ ਬਾਅਦ ਚੋਂ ਜਿਵੇਂ ਇਹਨੇ ਵੈਨਕੂਵਰ ਦੇ ਸਕੂਲਾਂ ਦੇ ਵਿੱਚ ਪੜ੍ਹਾਇਆ ਵੀ ਆ ਤੇ ਫਿਰ ਪੜ੍ਹਾਉਣ ਤੋਂ ਬਾਅਦ ਚੋਂ ਫਿਰ ਇਹ ਰਾਜਨੀਤੀ ਦੇ ਵਿੱਚ ਆਇਆ ਸੀਗਾ। ਤੇ ਜਦੋਂ ਰਾਜਨੀਤੀ ਦੇ ਵਿੱਚ ਆ ਗਿਆ ਸੀਗਾ, ਜਿਵੇਂ ਪਹਿਲੋਂ ਐਮਪੀ ਬਣਿਆ, ਤਾਂ ਉਦੋਂ ਵੀ ਇਹਨੂੰ ਕਹਿੰਦੇ ਸੀਗੇ ਵੀ ਤੂੰ ਲਿਬਰਲ ਪਾਰਟੀ ਦਾ ਲੀਡਰ ਬਣਨ ਦੇ ਐਚ ਵੀ ਹਾਂ ਐਚ ਜੋਕ ਹੈਗਾ ਵਾ, ਤਾਂ ਉਦੋਂ ਇਹਨੇ ਐਂ ਕਹਿਤਾ ਸੀਗਾ ਵੀ ਮੇਰੀ ਹਲੇ ਤਾਂ ਕੋਈ ਸਲਾਹ ਹੈ ਨਹੀਂ ਬਣਨ ਦੀ। ਪਰ ਇਹਦੀ ਪਾਪੂਲੈਰਿਟੀ ਆ ਦਿਨੋਂ ਦਿਨ ਵੱਧਦੀ ਗਈ ਤੇ ਫਿਰ ਅਖੀਰ ਨੂੰ ਇਹ ਕੰਜ਼ਰ ਲਿਬਰਲ ਪਾਰਟੀ ਦਾ ਜਿਹੜਾ ਲੀਡਰ ਬਣ ਕੇ ਉੱਭਰਿਆ ਸੀਗਾ। ਤੇ ਚਲੋ ਕੁਛ ਕੁ ਗੱਲਾਂ ਮਾੜੀਆਂ ਵੀ ਹੋ ਜਾਂਦੀਆਂ, ਪਰ ਟਰੂਡੋ ਨੇ ਕੈਨੇਡਾ ਦੇ ਲਈ ਜਿਵੇਂ ਬਹੁਤ ਜ਼ਿਆਦਾ ਵਧੀਆ ਕੰਮ ਵੀ ਕੀਤਾ ਵਾ। ਤੇ ਜਦੋਂ ਇਹਦੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਕਾਰ ਬਣੀ ਸੀਗੀ ਵੀ ਉਹ ਕਹਿੰਦੇ ਸੀ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਸੀਗਾ ਵੀ ਜਿੰਨੇ ਵੀ ਅਟਲਾਂਟਿਕ ਸੂਬੇ ਆ ਵੀ ਉੱਥੋਂ ਵੀ ਇਹਦੀ ਪਾਰਟੀ ਵਧੀਆ ਸੀਟਾਂ ਜਿੱਤ ਗਈ ਸੀਗੀ, ਜਿਵੇਂ ਨੋਵਾ ਸਕੋਸ਼ੀਆ, ਪ੍ਰਿੰਸ ਐਡਵਰਡ ਆਈਲੈਂਡ ਤੇ ਬਾਕੀ ਕਿਊਬਿਕ ਸੂਬੇ ਚੋਂ ਵੀ ਜਿਵੇਂ ਵਾਹਵਾ ਵਧੀਆ ਸੀਟਾਂ ਜਿੱਤ ਗਈ ਸੀਗੀ ਤੇ ਅੰਟਾਰੀਓ ਸੂਬੇ ਚੋਂ ਵੀ ਵਧੀਆ ਸੀਟਾਂ ਜਿੱਤ ਗਈ ਸੀਗੀ ਤੇ ਉਦੋਂ ਪਾਰਟੀ ਨੇ ਸਰਕਾਰ ਬਣਾਈ ਸੀਗੀ। ਤੇ ਬਾਕੀ ਜਿਵੇਂ ਇਹਨੇ ਇੱਕ ਚਾਈਲਡ ਚਾਈਲਡ ਕੇਅਰ ਦਾ ਵੀ ਚਾਈਲਡ ਕੇਅਰ ਦੀ ਸਕੀਮ ਵੀ ਲਿਆਂਦੀ ਸੀਗੀ ਵੀ ਰੋਜ਼ ਦੇ ਦਸ ਡਾਲਰ ਆ ਜਿਹੜੇ ਜਵਾਕਾਂ ਦੇ ਘਰ ਘਰਦਿਆਂ ਨੂੰ ਦਿੰਦਾ ਸੀਗਾ। ਤੇ ਬਾਕੀ ਵਧੀਆ ਕੰਮ ਵੀ ਕੀਤੇ ਆ, ਵਿੱਚ ਚਲੋ ਇੱਕ ਦੋ ਗਲਤ ਕੰਮ ਵੀ ਹੋ ਜਾਂਦੇ ਆ, ਪਰ ਓਵਰਆਲ ਟਰੂਡੋ ਜਿਵੇਂ ਵਧੀਆ ਵੀ ਇੱਕ ਜਿਵੇਂ ਲਗਾਤਾਰ ਨੌ ਸਾਲ ਕੈਨੇਡਾ ਦਾ ਪ੍ਰਧਾਨ ਮੰਤਰੀ ਰਿਹਾ ਵਾ, ਇਹ ਵੀ ਬਹੁਤ ਵੱਡੀ ਗੱਲ ਆ। ਤੇ ਬਾਕੀ ਵੀਡੀਓ ਨਾਲ ਜੁੜਨ ਲਈ ਧੰਨਵਾਦ ਜੀ।